ਧੰਨ ਗੁਰੂ ਗੋਬਿੰਦ ਸਿੰਘ ਜੀ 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 ਧੰਨ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਅਨ ਗੁਰੂ ਗੋਬਿੰਦ ਸਿੰਘ ਜੀ ਧੰ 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 ਗੁਰੂ ਗੋ බिन्ந்தසිंगजी அන්නගුරුගෝබिन्ந்தසිंगजीී தන්නගुරුගෝබिन्ந்தසිंगजी ਧੰਨ ਗੁਰੂ ਗੋਬਿੰਦ ਸਿੰਘ ਜੀ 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 O Ben the sen g. ਧੰਨ ਗੁਰੂ ਗੋਬਿੰਦ ਸਿੰਘ ਜੀ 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 ਧੰਨ ਗੁਰੂ ਗੋ ਗੋਬਿੰਦ ਸਿੰਘ ਜੀ ਧੰਨ ਗੁਰੂ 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 ਗੋਬਿੰਦ ਸਿੰਘ ਜੀ ... தන්නගුරුගෝබिින්ந்தසිංගजीී தන්නගුරුගෝබिින්ந்தසිගजीී ਧੰਨ ਗੁਰੂ ਗੋਬਿੰਦ ਸਿੰਘ ਜੀ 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 ਗੋਬਿੰਦ ਸਿੰਘ ਜੀ ਧੰਨ ਗੁਰੂ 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 ਗੋਬਿੰਦ ਸਿੰਘ ਜੀ ਗੋਬਿੰਦ ਸਿੰਘ ਜੀ ਅਨ ਗੁਰੂ ਗੋਬਿੰਦ ਸਿੰਘ ਜੀ ਧਨ ਗੁਰੂ ਗੋਬਿੰਦ ਸਿੰਘ ਜੀ ਧਨ ਗੁਰੂ ਗੋਬਿੰਦ ਸਿੰਘ ਜੀ ਧਨ ਗੁਰੂ ਗੋਬਿੰਦ ਸਿੰਘ ਜੀ ਤਨ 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 ਗੁਰੂ ਗੋਬਿੰਦ ਸਿੰਘ ਜੀ ਧੰਨ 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 ਗੁਰੂ ਗੋਬਿੰਦ ਸਿੰਘ ਜੀ ਤਨ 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 ਗੁਰੂ ਗੋਬਿੰਦ ਸਿੰਘ ਜੀ ਧੰਨ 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 ਗੁਰੂ ਗੋ බந்த සිजीී தන්නගුරුගෝබந்த සිංंगजीී தන්නගරුගෝබिந்த සිංగजीී தන්නගुරගෝබந்த සිंगජී தන්නගुරගෝබिந்த සිजी ਧੰਨ ਗੁਰੂ ਗੋਬਿੰਦ ਸਿੰਘ ਜੀ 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 ਤਨ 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 ਗੁਰੂ ਗੋਬਿੰਦ ਸਿੰਘ ਜੀ ਧੰਨ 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 ਗੁਰੂ ਗੋਬਿੰਦ ਸਿੰਘ ਜੀ ਤਨ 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 ਗੁਰੂ ਗੋਬਿੰਦ ਸਿੰਘ ਜੀ அන්නගුරුගෝබින්ந்தසිංගजीී தන්නගුරුගෝබින්ந்த සිංගजीී ਧੰਨ ਗੁਰੂ ਗੋਬਿੰਦ ਸਿੰਘ ਜੀ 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 ਧੰਨ ਗੁਰੂ ਗੋ බिन्ந்த සිंगजी தන්නගुරුගෝබिந்த සිංंगजीී தන්නගुරුගෝබिந்த සිंगजीී தන්නගुරුගෝබन्ந்த සිंगජී தන්නගुරුගෝබिन्ந்த සිංंगජී ਧੰਨ ਗੁਰੂ ਗੋਬਿੰਦ ਸਿੰਘ ਜੀ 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 බिन्ந்த සිंगजीී அන්නගුරුගෝබिින්ந்த සිංंगජී தන්නගुරුගෝබिින්ந்த සිංंगजीී தන්නගුරුගෝබिින්ந்த සිංंगජී தන්නගुරුගෝබिन्ந்த සිංंगजीී ਧੰਨ ਗੁਰੂ ਗੋਬਿੰਦ ਸਿੰਘ ਜੀ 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 ਤਨ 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 ਗੁਰੂ ਗੋਬਿੰਦ ਸਿੰਘ ਜੀ ਧੰਨ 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 ਗੁਰੂ ਗੋਬਿੰਦ ਸਿੰਘ ਜੀ ਗੋਬਿੰਦ ਸਿੰਘ ਜੀ ਧੰਨ ਗੁਰੂ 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 ਗੋ ਗੋਬਿੰਦ ਸਿੰਘ ਜੀ ਧੰਨ ਗੁਰੂ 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 ਗੋਬਿੰਦ ਸਿੰਘ ਜੀ ਤਨ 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 ਗੁਰੂ ਗੋਬਿੰਦ ਸਿੰਘ ਜੀ ਧੰਨ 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 ਗੁਰੂ ਗੋ ਗੋਬਿੰਦ ਸਿੰਘ ਜੀ ਧੰਨ ਗੁਰੂ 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 ਗੋਬਿੰਦ ਸਿੰਘ ਜੀ ... தන්නගුරුගෝබिින්දසිංගजीී தන්නගුරුගෝබिින්ந்தසිංගजीී ਧੰਨ ਗੁਰੂ ਗੋਬਿੰਦ ਸਿੰਘ ਜੀ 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 ਗੋਬਿੰਦ ਸਿੰਘ ਜੀ ਧੰ ਗੁਰੂ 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 ਗੋਬਿੰਦ ਸਿੰਘ ਜੀ ਧੰਨ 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 ਗੁਰੂ ਗੋਬਿੰਦ ਸਿੰਘ ਜੀ ਗੋਬਿੰਦ ਸਿੰਘ ਜੀ ਅਨ ਗੁਰੂ ਗੋਬਿੰਦ ਸਿੰਘ ਜੀ ਧਨ ਗੁਰੂ ਗੋਬਿੰਦ ਸਿੰਘ ਜੀ ਧਨ ਗੁਰੂ ਗੋਬਿੰਦ ਸਿੰਘ ਜੀ ਧਨ ਗੁਰੂ ਗੋਬਿੰਦ ਸਿੰਘ ਜੀ ਧੰਨ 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 ਗੁਰੂ ਗੋਬਿੰਦ ਸਿੰਘ ਜੀ